ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਨਹੀਂ ਮੰਨੀਆਂ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਛਾ, ਤੇ ਇੱਥੇ ਜੈਤੋ ਰੋਡ ਤੇ ਕਹਿੰਦੇ ਧਰਨਾ ਲੱਗਿਆ, ਧਰਨਾ ਕਾਹਦਾ ਲੱਗਿਆ ਸੀ?
ਧਰਨਾ ਤਾਂ ਮਜਬੂਰੀ ਚ ਲਾਉਣਾ ਪੈ ਗਿਆ ਜੀ।
ਅੱਛਾ।
ਧਰਨਾ ਕੋਈ ਸ਼ੌਕ ਨੂੰ ਨਹੀਂ ਲਾਇਆ ਸੀਗਾ। ਇੱਥੇ ਟਾਵਰ ਲੱਗ ਰਿਹਾ, ਕੰਪਨੀ ਵਾਲੇ ਟਾਵਰ ਲਾ ਰਹੇ ਆ। ਅੱਛਾ। ਉਹ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਜਿਹੜੇ ਟਾਵਰ ਲਵਾ ਰਹੇ ਆ, ਵੀ ਨਾ ਭਰਾਵੋ, ਇਹ ਵੀ ਆਬਾਦੀ ਵਾਲਾ ਏਰੀਆ ਹੈਗਾ, ਇੱਥੇ ਤੁਸੀਂ ਟਾਵਰ ਨਾ ਲਾਓ, ਕਿਤੇ ਖਾਲੀ ਜਗ੍ਹਾ ਤੇ ਲਾ ਲਓ ਟਾਵਰ, ਜਿੱਥੇ ਵੀ ਤੁਸੀਂ ਲਾਉਣਾ ਹੈਗਾ ਗਾ। ਤੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਇਸ ਗੱਲ ਤੋਂ ਬਾਜ਼ ਨਹੀਂ ਆਏ ਗੇ। ਤਾਂ ਉਹਨਾਂ ਨੇ ਅੰਦਰ ਖਾਤੇ ਹੀ ਉਹ ਬਣਾਤਾ, ਵਡੀਚ ਨੂੰ ਬਣਾਤਾ। ਜਿੱਧਰ ਉਹਨਾਂ ਨੇ ਬਣਾਇਆ ਸੀ, ਉੱਧਰ ਵੀ ਬੇਨਤੀ ਕੀਤੀ ਵੀ ਇਹਨੂੰ ਨਾ ਐ ਨਾ ਕਰੋ ਯਾਰ, ਇੱਥੇ ਆਬਾਦੀ ਵਾਲਾ ਏਰੀਆ ਹੈਗਾ। ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਅੰਦਰ ਖਾਤੇ ਹੁਣ ਸਮਾਨ ਲੈ ਆਂਦਾ ਉਹਨਾਂ ਨੇ। ਉਹ ਤਾਂ ਹੁਣ ਫਿੱਟ ਕਰਨ ਵਾਲਾ 2-4 ਘੰਟੇ 'ਚ ਫਿੱਟ ਕਰ ਦੇਣਾ ਜੀ। ਅਸੀਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਕੋਲੇ ਜਾ ਕੇ ਆਏ ਆ, ਸਾਰਿਆਂ ਕੋਲੇ ਬੇਨਤੀ ਕਰਕੇ ਆਏ ਆ, ਪਰ ਸਾਨੂੰ ਜੀ ਉਹਨਾਂ ਨੇ ਤਸੱਲੀ ਬਖਸ਼ ਕੋਈ ਜਵਾਬ ਨਹੀਂ ਦਿੱਤਾ।
ਨਹੀਂ, ਤੁਹਾਨੂੰ ਇਹ ਗੱਲ ਕਹੀ ਹੈ ਪ੍ਰਸ਼ਾਸਨ ਨੇ ਵੀ ਤੁਸੀਂ ਆਪਦਾ ਰੋਡ ਜਾਮ ਕਰੋ, ਜੈਤੋ ਰੋਡ ਬੰਦ ਕਰੋ, ਧਰਨਾ ਲਾਓ, ਮਤਲਬ ਇਸ ਤਰ੍ਹਾਂ?
ਦੇਖੋ ਜੀ, ਅਸੀਂ ਧਰਨਾ ਫਿਰ ਅਸੀਂ ਮਜਬੂਰੀ 'ਚ ਧਰਨਾ ਲਾਉਣਾ ਹੀ ਸੀਗਾ। ਅਸੀਂ ਸਾਡੀ ਜੋ ਗੱਲ ਹੀ ਨਹੀਂ ਸੁਣੀ ਕਿ ਪ੍ਰਸ਼ਾਸਨ ਨੇ, ਤੇ ਫਿਰ ਅਸੀਂ ਧਰਨਾ ਲਾ ਕੇ, ਹੋ ਸਕਦਾ ਧਰਨਾ ਲਾਉਣ ਵਾਲੀ ਸਾਡੀ ਕੋਈ ਗੱਲ ਪਹੁੰਚ ਹੀ ਜਾਵੇ, ਪ੍ਰਸ਼ਾਸਨ ਦੇ ਘਰ ਗੱਲ ਪਹੁੰਚ ਜਾਵੇ।
ਰੋਡ ਜਾਮ ਕਰਨ ਤੋਂ ਪਹਿਲਾਂ ਤੁਸੀਂ ਪੁਲਿਸ ਨੂੰ ਦੱਸਿਆ ਨਹੀਂ ਸੀਗਾ?
ਕੱਲ੍ਹ ਉੱਥੇ ਜਾ ਕੇ ਆਏ ਆ ਜੀ, ਉੱਥੇ ਜਾ ਕੇ ਅਸੀਂ ਦਿਖਾਇਆ ਵੀ ਉਹਨਾਂ ਨੂੰ ਵੀ ਆਹ ਮਜਬੂਰੀ ਸਾਨੂੰ। ਉਹ ਕਹਿੰਦਾ ਸਾਡੇ ਮੁਲਾਜ਼ਮ, ਉਹ ਕਹਿੰਦਾ ਐਸਐਚਓ ਸਾਹਿਬ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਜਿਹਦੇ ਕੋਲੋਂ ਤੁਸੀਂ ਲੈ ਕੇ ਆਏ, ਉਹਨਾਂ ਨੂੰ ਮਿਲ ਲੈਂਦੇ ਆ ਕਹਿੰਦੇ।
ਹੁਣ ਕੀ ਗੱਲ ਹੋਈ ਹੈ? ਹੁਣ ਕੀ ਗੱਲ ਹੋਈ ਹੈ?
ਹੁਣ ਕੀ ਗੱਲ ਹੋਈ ਹੈ?
ਹੁਣ ਤਾਂ ਜੀ ਉਹ ਕਹਿੰਦੇ ਫਿਰ ਤੁਸੀਂ ਰੋਡ ਖਾਲੀ ਕਰੋ, ਕਹਿੰਦੇ ਨਾ ਕੀ ਆ, ਉਹ ਥਾਣੇ ਚੱਲੋ, ਥਾਣੇ ਜਾ ਕੇ ਰੋਡ ਨਾਲ।
ਤੇ ਤੁਹਾਡੇ ਧਰਨੇ ਦਾ ਕੀ ਬਣਿਆ?
ਧਰਨਾ ਤਾਂ ਸਾਡਾ ਜੀ, ਜੇਕਰ ਨਾ ਤਾਂ ਸਾਡਾ ਕੋਈ ਹੱਲ ਹੋਵੇ, ਫਿਰ ਦੁਬਾਰੇ ਫਿਰ ਲਾਵਾਂਗੇ ਜੀ ਅਸੀਂ। ਕਿਉਂਕਿ ਸਾਨੂੰ ਤਾਂ ਮਜਬੂਰੀ 'ਚ ਲਾਉਣਾ ਹੀ ਪੈਣਾ। ਕਿਉਂਕਿ ਇਹ ਟਾਵਰ ਦੀਆਂ ਕਿਰਨਾਂ ਜਿਹੜੀਆਂ ਬਹੁਤ ਤੇਜ਼ ਆ ਤੇ ਮਨੁੱਖੀ ਜਾਨਾਂ ਵਾਸਤੇ ਬਹੁਤ ਮਾੜੀਆਂ ਹੈਗੀਆਂ।
ਜੀ। ਧਰਨਾ ਤੁਸੀਂ ਲਾਇਆ, ਪਰ ਲੋਕ ਪਰੇਸ਼ਾਨ ਹੋ ਰਹੇ ਨੇ, ਬਾਰੇ ਕੀ ਕਹੋਗੇ?
ਲੋਕ ਸਰ, ਅਸੀਂ ਇਹ ਸਾਡਾ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਨਹੀਂ ਸੀਗਾ। ਸਾਡਾ ਤਾਂ ਸਿਰਫ ਪ੍ਰਸ਼ਾਸਨ ਨੂੰ ਜਗਾਉਣ ਦਾ ਮਤਲਬ ਸੀਗਾ ਵੀ ਅਸੀਂ ਬੇਨਤੀ ਬੇਨਤੀ ਕਰ ਕਰਕੇ ਥੱਕ ਚੁੱਕੇ ਆ, ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣੀ। ਹੋ ਸਕਦਾ ਵੀ ਅਸੀਂ ਚੱਲ ਧਰਨਾ ਲਾ ਲਈਏ, ਸਾਡੇ ਧਰਨੇ ਦੇ ਲਾਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਨੂੰ ਪਤਾ
ਤੁਸੀਂ ਇੱਥੇ ਧਰਨੇ 'ਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ ਜੀ?
ਧਰਨਾ ਤਾਂ ਹੈ ਹੀ ਨਹੀਂ ਗਾ ਜੀ, ਸਾਰੇ ਮਹੱਲਾ ਨਿਵਾਸੀ ਹੈ।
ਠੀਕ ਹੈ।
ਚਲੋ ਇਹਨਾਂ ਨੂੰ ਲੱਗਿਆ ਵੀ ਇਦਾਂ ਕਰਕੇ ਕੋਈ ਟਾਵਰ ਟੂਵਰ ਲੱਗਿਆ, ਸਾਨੂੰ ਵੀ ਜਿੰਨੀ ਕੁ ਇਨਫੋਰਮੇਸ਼ਨ ਆਈ ਸੀ ਵੀ ਟਾਵਰ ਲੱਗਣ ਜਾ ਰਿਹਾ ਇੱਥੇ, ਕਿਉਂਕਿ ਦੂਜੀ ਪਾਰਟੀ ਨੇ ਅਪਰੂਵਲ ਵਗੈਰਾ ਸਾਰੀ ਲਈਆਂ ਹੋਈਆਂ, ਪਰ ਜਿਵੇਂ ਜਦੋਂ ਮਹੱਲਾ ਨਿਵਾਸੀ ਨਾਲ ਖੜੇ ਆ ਇੱਥੇ, ਆਪਾਂ ਟਾਵਰ ਲੱਗਣ ਨਹੀਂ ਦਿੰਦੇ। ਜਿਹੜੀ ਉਹ ਲੜਾਈ ਦੀ ਘਟਨਾ ਹੋਈ ਹੈ, ਉਹ ਕੋਈ ਹੋਰ ਰੀਜ਼ਨ ਆ। ਉਹਦੇ ਬਾਰੇ ਮੈਨੂੰ ਹਜੇ ਪਤਾ ਨਹੀਂਗਾ, ਮੈਂ ਇਹਨਾਂ ਨਾਲ ਗੱਲਬਾਤ ਕਰਦਾ, ਬਾਕੀ ਇਹਨਾਂ ਨੂੰ ਬੁਲਾ ਕੇ, ਇਹ ਪੰਜ ਛੇ ਬੰਦੇ ਇਹਨਾਂ ਦੇ ਲਿਆ ਕੇ ਗੱਲਬਾਤ ਕਰਦੇ ਆ ਉੱਥੇ ਕੀ ਹੈ, ਪਰ ਟਾਵਰ ਲੱਗਣ ਨਹੀਂ ਦਿੰਦੇ, ਬੇਫਿਕਰ ਹੋ। ਬਹੁਤ ਬਹੁਤ।
ਧਰਨਾ ਨਹੀਂ ਲੱਗਿਆ ਜਾਏਗਾ, ਉਹ ਮਤਲਬ ਕਿ ਟਾਵਰ ਨਹੀਂ ਲੱਗਣ ਦਿੱਤਾ ਜਾਏਗਾ। ਇਸ ਕਰਕੇ ਪਰ ਜਿਹੜਾ ਸਾਡੇ ਇੱਥੇ ਮਾਰਪੀਟ ਹੋਈ ਹੈ ਜੀ, ਸੱਟਾਂ ਵੱਜੀਆਂ ਸਾਡੇ ਬੰਦਿਆਂ ਦੀਆਂ, ਦੰਗੇ ਹੋਏ ਆ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਅਸੀਂ ਆਮ ਨਾਗਰਿਕ ਹਾਂ, ਮੈਂ ਇੱਕ ਵਕੀਲ ਹਾਂ, ਇੱਥੇ ਸਾਰੇ ਕੋਈ ਸਰਕਾਰੀ ਜੋਬਾਂ ਕਰਨ ਵਾਲਾ ਹੈ, ਉਹਨਾਂ ਦੇ ਪੱਥਰ ਸਿੱਟੇ ਗਏ ਆ ਜੀ, ਰਾੜਾਂ ਮਾਰੀਆਂ ਗਈਆਂ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਪ੍ਰਸ਼ਾਸਨ ਨੂੰ ਅਸੀਂ ਸਵੇਰੇ ਇਤਲਾਹ ਕੀਤਾ ਸੀਗਾ, ਬਕਾਇਦਾ KSA ਦੀ ਡਿਊਟੀ ਵੀ ਲਾਈ ਸੀਗੀ ਜੀ, ਕੋਈ ਇੱਥੇ ਪਹਿਲਾਂ ਆਇਆ ਨਹੀਂਗਾ ਜੀ। ਉਹਦਾ ਜ਼ਿੰਮੇਵਾਰ ਦੱਸੋ ਪ੍ਰਸ਼ਾਸਨ ਕੌਣ ਆ? ਸਾਡੇ ਕੋਲ ਰਿਸੀਵਿੰਗ ਪਈ ਆ ਜੀ, ਸਵੇਰੇ 9 ਵਜੇ ਅਸੀਂ ਲੈਟਰ ਦਿੱਤਾ ਹੋਇਆ ਜੀ। ਕਿਉਂ ਉਦੋਂ ਪ੍ਰਸ਼ਾਸਨ ਕਿਉਂ ਨਹੀਂ ਆਇਆ ਇੱਥੇ ਜੀ? ਜਿਵੇਂ ਪਹਿਲਾਂ ਸਾਡੀ ਕਿਸੇ ਪ੍ਰਸ਼ਾਸਨ ਨੇ ਸੁਣੀ, ਇਹਨਾਂ ਨੇ ਵੀ ਲਾਈਟ ਹੀ ਲਿਆ ਜੀ। ਇੱਥੇ ਜਿਹੜੀ ਦੰਗੇ ਮਾਰਕੁੱਟ ਹੋਈ ਹੈ, ਸੱਟਾਂ ਵੱਜੀ, ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਲੈਂਦਾ ਜ਼ਿੰਮੇਵਾਰੀ ਜੀ?
ਮਾਰਕੁੱਟ ਕਿਹਨਾਂ ਕੋਲ ਹੋਈ ਗਈ ਹੈ?
ਪਤਾ ਨਹੀਂ ਜੀ, ਅਨਨੋਨ ਬੰਦੇ ਆਏ ਆ ਜੀ, ਮਾਰਕੁੱਟ ਹੋਈ ਹੈ, ਪਥਰਾਵ ਹੋਇਆ ਹੈ, ਲਾਠੀ ਚਾਰਜ ਕੀ, ਉਹਨਾਂ ਵੱਲੋਂ ਰਾੜਾਂ ਮਾਰੀਆਂ ਗਈਆਂ ਜੀ। ਇੱਕ ਬੰਦਾ ਉਹ ਕਟਾਰੀਆ ਹਸਪਤਾਲ 'ਚ ਦਾਖਲ ਹੈ ਜੀ, ਉਹਦੇ ਟਾਂਕੇ ਲੱਗ ਰਹੇ ਆ ਜੀ, ਸਿਰ ਪਾੜਿਆ ਗਿਆ। ਦੂਜੇ ਸਾਰਿਆਂ ਦੇ ਸੱਟਾਂ ਵੱਜੀਆਂ ਜੀ। ਸਾਡੇ ਵੀ ਆ ਦੇਖੋ ਜੀ, ਕੱਪੜੇ ਤੱਕ ਪਾੜੇ ਗਏ ਆ ਜੀ। ਇਹਦਾ ਦੱਸੋ ਕੌਣ ਜ਼ਿੰਮੇਵਾਰ ਹੈ ਜੀ?
ਨਹੀਂ, ਇਸ ਸੰਬੰਧੀ ਐਸਐਸਓ ਸਾਹਿਬ ਮੌਕੇ ਤੇ ਆਏ ਸੀ, ਗੱਲ ਹੋਈ ਕੋਈ?
ਉਹ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ ਜੀ। ਉਹ ਕਹਿ ਰਹੇ ਤੁਸੀਂ ਧਰਨਾ ਲਾਇਆ। ਜਦੋਂ ਅਸੀਂ ਅਲਟੀਮੇਟ ਦੇ ਚੁੱਕੇ ਹਾਂ ਜੀ, ਫਿਰ ਪ੍ਰਸ਼ਾਸਨ ਨੇ ਸਾਨੂੰ ਮਨਜ਼ੂਰੀ ਕਿਉਂ ਦਿੱਤੀ? ਸਵੇਰੇ ਮੁੰਸ਼ੀ ਸਾਹਿਬ ਨੂੰ ਅਸੀਂ ਦੇ ਕੇ ਆਏ, ਉਹਨਾਂ ਨੇ ਕਿਉਂ ਨਹੀਂ ਰੋਕਿਆ?
ਜੀ।
ਅਸੀਂ ਤਾਂ ਹੁਣ ਉਹਨਾਂ ਕੋਲ ਹੀ ਜਾਣਾ ਨਾ, ਐਸਐਚਓ ਸਾਹਿਬ ਤਾਂ 24 ਘੰਟੇ ਥਾਣੇ 'ਚ ਨਹੀਂ ਹੁੰਦੇ ਜੀ।
ਜੀ।
ਹਾਂਜੀ।
ਤੁਹਾਨੂੰ ਥੋੜਾ
ਸਤੀਸ਼ ਕੁਮਾਰ ਦੀ ਲਾਈ ਹੈ।
ਸਤੀਸ਼ ਕੁਮਾਰ ਦੀ ਲਾਈ ਹੈ।
ਪ੍ਰਸ਼ਾਸਨ ਕੀ ਕੁਲਤਾਰ ਸਿੰਘ ਸੰਧਵਾਂ ਜੀ ਹੁਣ ਸਾਡੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਲੈਂਦੇ ਆ ਜੀ? ਸਾਡੇ ਤੇ ਦੂਹਰੀ ਵਾਰੀ ਹਮਲਾ ਨਹੀਂ ਹੋਏਗਾ ਜੀ? ਅਨਨੋਨ ਬੰਦਿਆਂ ਕੋ ਅਸੀਂ ਸਾਰੇ ਕੰਮ ਕਾਰ ਤੇ ਜਾਣ ਵਾਲੇ ਬੰਦੇ ਆ ਜੀ। ਕੱਲ੍ਹ ਨੂੰ ਕਿਸੇ ਨੂੰ ਵੀ ਇਕੱਲੇ ਤੋਂ ਵੀ ਅਟੈਕ ਹੁੰਦਾ ਤਾਂ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਉਹਦੀ ਜ਼ਿੰਮੇਵਾਰ ਹੋਊਗੀ ਜੀ।
ਜੀ।